ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਤੇ ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਫਿਰ ਅੱਜ ਦੀ ਵੀਡੀਓ ਕਰੀਏ ਸ਼ੁਰੂ। ਬਾਬਿਓ, ਅੱਜ ਬਸ ਆ ਵੀਡੀਓ ਇੱਦੇ ਆਪਾਂ ਕੋਈ ਨੁਕਤੇ ਨੁਕਤੇ ਦੀ ਸ਼ੇਅਰ ਕਰਾਂਗੇ ਹਨਾ, ਕਿਉਂਕਿ ਮੀਂਹ ਮੂੰਹ ਪਈ ਪੂਈ ਜਾਂਦੇ ਆ ਤੇ ਬਾਹਲੀ ਗੱਲਬਾਤ ਜੀ ਬਣਦੀ ਨਹੀਂ ਪਈ। ਤੇ ਹੁਣ ਵੀ ਗੰਦ ਪੂਰਾ ਪਿਆ ਹੋਇਆ ਕੋਠੇ ਤੇ। ਅੱਜ ਜਿੰਨਾ ਉੱਥੇ ਆਪਣਾ ਗੰਦ ਗੁੰਦ ਪਿਆ ਸੀ, ਸਾਰਾ ਹੀ ਜਾਲੀਆਂ ਜੂਲੀਆਂ A to Z ਮੈਂ ਚੱਕ ਕੇ ਰਫਾ ਤਫਾ ਕਰ ਦਿੱਤੀਆਂ। ਤੇ ਇਦਾਂ ਹੀ ਬਾਬੇ ਸੁਰ ਸਰ ਜੀ ਵਿਗੜੀ ਰਹਿੰਦੀ ਆ, ਕਿਉਂਕਿ ਕਬੂਤਰਾਂ ਕਬੂਤਰਾਂ ਦੇ ਕੰਮ ਤੇ ਲੱਗੇ ਲੁੱਗੇ ਰਹੇ ਨੇ ਸਾਰੀ ਦਿਹਾੜੀ। ਸਫਾਈ ਕਰ ਲਈ, ਅੱਜ ਵੀ ਮੀਂਹ ਪਈ ਜਾਂਦਾ ਸੀ, ਸਵੇਰ ਦੀ ਸਫਾਈ ਸੂਈ ਕਰਨ ਤੇ ਲੱਗੇ ਹੋਏ ਸੀ ਉਹ ਕਰਕੇ। ਤੇ ਹੁਣ ਵੀ ਆਹ ਜਾਲ ਵੀ ਉਹ ਪਹਿਲਾਂ ਕਰਕੇ, ਹੁਣ ਤਾਂ ਦਾਣੇ ਦੂਣੇ ਚਲੋ ਪਾਤੇ ਹਨਾ, ਜਾਲ ਸਾਫ਼ ਕੀਤਾ, ਉਹ ਨਾਲ ਦਾ ਖੁੱਡਾ ਸਾਫ਼ ਕੀਤਾ, ਫਿਰ ਆਹ ਖੁੱਡੇ ਸਾਫ਼ ਕੀਤੇ ਵੱਡੇ, ਉੱਪਰ ਵਾਲਿਆਂ 'ਚ ਵੀ ਗੰਦ ਬਹੁਤ ਪੈ ਗਿਆ ਸੀਗਾ। ਤੇ ਕਹਿਣ ਨੂੰ ਆਪਾਂ ਵਿਹਲੇ ਆ, ਪਰ ਲੱਗੇ ਸਾਰੀ ਦਿਹਾੜੀ ਰਹੀਦਾ ਹਨਾ। ਤੇ ਕਈ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਵੀ ਜਿੱਦਾਂ ਕਬੂਤਰ ਢਿੱਲੇ ਮੱਠੇ ਹੋ ਜਾਂਦੇ ਆ ਵੀ ਆਹ ਮੀਂਹ ਮੂੰਹ ਪੈਣ ਦੇ ਕਰਕੇ ਹਨਾ, ਕੀ ਚੱਕਰ ਆ? ਬਾਬੇ ਇਹਦਾ ਕੋਈ ਏਡਾ ਕੋਈ ਖਾਸ ਚੱਕਰ ਨਹੀਂ ਹੈਗਾ। ਜਦੋਂ ਤੁਸੀਂ ਮੀਂਹ ਪੈਂਦਾ ਹੀ ਆ ਨਾ, ਲੱਗਦਾ ਵੀ ਕਬੂਤਰਾਂ ਨੂੰ ਵੀ ਪਾਣੀ ਪੂਣੀ ਲੱਗ ਗਿਆ ਜਾਂ ਕੀ ਆ, ਖੁੱਡੇ 'ਚ ਸਮੈਲ ਸਮੂਲ ਬਣ ਗਈ ਹੈ ਨਾ, ਪਹਿਲਾਂ ਤਾਂ ਕਬੂਤਰ ਕੱਢ ਲਓ ਖੁੱਡੇ 'ਚੋਂ ਉਸੇ ਟਾਈਮ ਹੀ। ਇੱਕ ਵਾਰੀ ਖੁੱਡਾ ਸਾਫ਼ ਕਰਕੇ ਪੱਖਾ ਪੁੱਖਾ ਲਾ ਕੇ ਉਹਨੂੰ ਚੰਗੀ ਤਰ੍ਹਾਂ ਸੁਕਾ ਲਓ ਜਾਂ ਅੱਗ ਬਾਲ ਲਓ ਹਨਾ। ਅੱਗ ਕੇ ਕੜਾਹੀਏ 'ਚ ਬਾਲ ਕੇ ਰੱਖ ਲਓ, ਥੱਲੇ ਨਾ ਬਾਲੋ, ਕਾਲਾ ਹੋ ਜਾਂਦਾ ਤੇ ਕਬੂਤਰ ਵੀ ਲਿਬੜ ਜਾਂਦੇ ਹਨਾ। ਉੱਦਾਂ ਕੜਾਹੀਏ 'ਚ ਬਾਲ ਲਓ, ਬਾਕੀ ਏਡਾ ਕੋਈ ਖੈਰ ਨਹੀਂ। ਜਦੋਂ ਅੱਗ ਬਾਲੋਗੇ ਉਹ 'ਚ ਜਵੈਣ ਸਿੱਟ ਦਿਓ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਜਵੈਣ ਸਿੱਟ ਦੋਗੇ, ਜਿਹੜੀ ਹੁਮਸ ਹੋਣੀ ਆ ਉਹ ਜਵੈਣ ਨੇ ਮਾਰ ਦੇਣੀ, ਜਵੈਣ ਦੀ ਸਮੈਲ ਆਉਣ ਲੱਗ ਪੈਣੀ, ਬਿੱਠਾਂ ਦੀ ਸਮੈਲ ਮਰ ਜਾਣੀ ਆ। ਤੇ ਉਹ ਸੜਨ ਦੇ ਨਾਲ ਹੀ ਵਿੱਚ ਇੱਕ ਤਾਂ ਉਹਦਾ ਜੇ ਹੁੰਦੇ ਥੋੜ੍ਹੇ ਜਿਹੇ ਹਨਾ ਕੋਈ ਵੀ ਜਰਾਸੀਮ ਜੇ, ਉਹ ਮਰ ਜਾਂਦੇ ਆ ਉਹਦੇ ਨਾਲ। ਨਿੰਮ ਦੇ ਪੱਤੇ ਸਿੱਟ ਲਓ ਵਿੱਚ, ਇਹ ਸਭ ਤੋਂ ਵਧੀਆ। ਜਦੋਂ ਅੱਗ ਬਾਲਦੇ ਆ ਨਾ, ਨਿੰਮ ਦੇ ਪੱਤੇ ਦੇ ਵਿੱਚ ਜਵੈਣ ਸਿੱਟ ਦਿਓ, ਉਹ ਜਦੋਂ ਬਲਣੇ ਆ ਚੰਗੀ ਤਰ੍ਹਾਂ, ਉਹਨਾਂ ਦੀ ਜਿਹੜੀ ਧੂੰਏ 'ਚ ਕੋੜਾ ਜਿਹਾ ਬਣਨਾ ਜ ਉਹਦਾ ਦੂਜੇ ਦਾ ਨਿੰਮ ਦੇ ਪੱਤਿਆਂ ਦਾ, ਉਹ ਸੜ ਜਾਂਦਾ ਚੰਗੀ ਤਰ੍ਹਾਂ ਹਨਾ। ਉਹਦੇ ਨਾਲ ਫਿਰ ਧੂੰਏ ਦੇ ਨਾਲ ਹੀ ਵਿੱਚ ਜਰਾਸੀਮ ਮਰ ਜਾਂਦੇ ਆ ਤੇ ਬਿਮਾਰੀ ਪੈਣ ਦੇ ਚਾਂਸ ਘੱਟ ਜਾਂਦੇ ਆ। ਬਾਕੀ ਬਾਬੇ ਜਦੋਂ ਬੀਂਗੇ ਕਬੂਤਰ ਹੁੰਦੇ ਆ ਨਾ, ਆਪਾਂ ਕਹਿੰਦੇ ਧੌਣ ਘੁੰਮਣੀ ਮੈਂ ਲਸੋਟਾ ਲਾ ਦਿਆਂ, ਐਦਾਂ ਨਹੀਂ ਲਸੋਟਾ ਲਾਈਦਾ ਐਵੇਂ ਆ ਬਗਣ। ਤੁਸੀਂ ਨਾ ਕਬੂਤਰ ਨੂੰ ਪੈਰਾਸੀਟਾਮੋਲ ਹੁੰਦੀ ਇੱਕ ਬੱਚਿਆਂ ਦੀ, ਮੈਂ ਪਹਿਲਾਂ ਵੀ ਦੱਸੀ ਹੋਈ, ਇੰਸਟਾਗ੍ਰਾਮ 'ਤੇ ਹੀ ਪਾਈ ਹੋਈ ਹਨਾ। ਤੁਸੀਂ ਲਗਾਤਾਰ ਨਾ ਜਦੋਂ ਤੁਹਾਨੂੰ ਲੱਗਦਾ ਮੀਂਹ ਪੈ ਗਿਆ ਜਾਂ ਕਬੂਤਰ 'ਚ ਹੁਮਸ 'ਚ ਬਣ ਗਈ, ਕਬੂਤਰ ਦਾਣਾ ਪਾਣੀ ਖਾਣੋਂ ਥੋੜ੍ਹੇ ਜਿਹੇ ਹਟ ਲਈ ਆ, ਗਿਣ ਕੇ ਪਾਇਆ ਕਰੋ ਡੇਲੀ ਦਾਣਾ। ਜਿੱਦਾਂ ਇੱਕ ਕੁੱਜਾ ਲੈ ਲਓ ਜਾਂ ਇੱਕ ਕੁਛ ਵੀ ਪਲੇਟ ਡੂੰਘਾ ਕੋਈ ਵੀ ਕੋਲੀ ਵਗੈਰਾ ਲੈ ਲਓ ਹਨਾ, ਵੀ ਇੰਨਾ ਦਾਣਾ ਲੱਗਦਾ। ਪਾਣੀ ਦਾ ਕੁੱਜਾ ਪਾਓ ਵੀ ਹਾਂ ਰੋਜ਼ ਦਾ ਪਾਣੀ ਦਾ ਕੁੱਜਾ ਇੰਨਾ ਲੱਗਦਾ। ਜੇ ਉਹ 'ਚੋਂ ਪਾਣੀ ਘੱਟਦਾ ਦੀਦਾ ਜਾਂ ਦਾਣਾ ਘੱਟਦਾ ਦੀਦਾ ਵੀ ਦਾਣਾ ਘੱਟ ਖਾਣ ਲੱਗ ਪਏ ਜਾਂ ਪਾਣੀ ਪੀ ਜਾਂਦੇ ਪਾਣੀ ਪੀ ਜਾਂਦੇ ਹਨਾ, ਨਾਲੇ ਪੈਰਾਸੀਟਾਮੋਲ ਦੇ ਦਿਓ, ਦੋ ਦੋ ਬੂੰਦਾਂ ਤਿੰਨ ਟਾਈਮ ਦੇ ਦਿਓ। ਕਦੀ ਵੀ ਮੇਰੇ ਤੋਂ ਲਿਖ ਕੇ ਲਿਖਾ ਲਓ, ਤੁਹਾਡੇ ਖੁੱਡੇ 'ਚ ਬਿਮਾਰੀ ਨਹੀਂ ਪਊਗੀ ਬਾਬਾ ਕਦੀ ਵੀ, ਠੀਕ ਹੈ। ਬਿਮਾਰੀ ਉਦੋਂ ਹੀ ਪੈਂਦੀ ਜਦੋਂ ਕਬੂਤਰਾਂ ਨੂੰ ਬੁਖਾਰ ਹੁੰਦਾ। ਜਦੋਂ ਕਬੂਤਰਾਂ ਨੂੰ ਬੁਖਾਰ ਹੋ ਗਿਆ, ਤੁਸੀਂ ਦੇਖਣਾ ਨਹੀਂ ਕਬੂਤਰ ਦਾਣਾ ਪਾਣੀ ਛੱਡ ਜਾਂਦੇ, ਉੱਥੋਂ ਬਿਮਾਰੀਆਂ ਵਿਗੜ, ਲੀਵਰ ਦੀ ਬਿਮਾਰੀ ਤੋਂ ਸ਼ੁਰੂ ਹੋਣਾ ਕੰਮ, ਠੀਕ ਹੈ। ਜਦੋਂ ਬੁਖਾਰ ਹੋਣਾ, ਕਬੂਤਰ ਨੇ ਖਾਣਾ ਪੀਣਾ ਛੱਡ ਦੇਣਾ, ਲੀਵਰ ਖਰਾਬ ਹੋ ਜਾਣਾ, ਗਰਮੀ ਪੈ ਜਾਣੀ ਪੇਟ ਦੇ ਵਿੱਚ, ਬਸ ਉੱਥੋਂ ਸਾਰੀਆਂ ਬਿਮਾਰੀਆਂ ਸ਼ੁਰੂ ਹੋ ਜਾਣੀਆਂ। ਪੈਰਾਸੀਟਾਮੋਲ ਲਿਆ ਕੇ ਰੱਖੋ, ਠੀਕ ਆ। ਹੋਰ ਕੋਈ ਮੈਡੀਸਨ ਜੇ ਤੁਹਾਡੇ ਕੋਲ ਹੈਗੀ ਨਿਗਾਹ ਦੇ ਵਿੱਚ ਵੀ ਇਨਫੈਕਸ਼ਨ ਤੋਂ, ਬੁਖਾਰ ਤੋਂ, ਸਾਰੀਆਂ ਚੀਜ਼ਾਂ ਤੋਂ ਹੋਵੇ, ਜਿਹੜੀ ਪੈਰਾਸੀਟਾਮੋਲ ਬੱਚਿਆਂ ਵਾਲੀ ਆ ਨਾ, ਉਹ ਹਰ ਇੱਕ ਹੀ ਬਿਮਾਰੀ ਤੋਂ ਆ। ਲਾ ਲਓ ਤੁਸੀਂ ਪੇਟ ਖਰਾਬ ਜਾਂ ਕੋਈ ਵੀ ਚੀਜ਼, ਗਲਾ ਦੁਖਦਾ, ਬੁਖਾਰ ਆ, ਨਜ਼ਲਾ ਜ਼ੁਕਾਮ, ਉਹ 'ਚ ਸਾਰਾ ਕੁਛ ਹੀ ਹੁੰਦਾ, ਸਾਰੇ ਸਾਲਟ ਆਉਂਦੇ। ਤੁਸੀਂ ਲਿਆ ਕੇ ਦੇਖ ਲਿਓ ਇੱਕ ਵਾਰੀ ਸਰਚ ਮਾਰ ਕੇ ਹੈ ਨਾ।
ਤੇ ਮੈਂ ਪਾ ਵੀ ਦਿੰਦਾ ਡਿਸ ਤੁਹਾਨੂੰ ਇੰਸਟਾਗ੍ਰਾਮ 'ਤੇ ਉਹਦਾ ਪਾਈ, ਤੁਸੀਂ ਉੱਥੋਂ ਚੱਕ ਲਿਓ ਹੈ ਨਾ। ਉਹ ਜਿਹੜੀ ਮੈਡੀਸਨ ਪਾਈ ਅੱਬਲ ਅੱਧਿਆਂ ਨੂੰ ਤਾਂ ਪਤਾ ਹੀ ਹੋਊਗਾ। ਅਤੇ ਉਹ ਸਭ ਤੋਂ ਉਹੀ ਮਤਲਬ ਵਧੀਆ ਚੀਜ਼ ਆ ਉਹ ਸਾਰੇ ਤਰ੍ਹਾਂ ਤੋਂ ਆ। ਕਬੂਤਰ ਕਦੀ ਵੀ ਤੁਹਾਡਾ ਵਿੰਗਾ ਨਹੀਂ ਹੋਊਗਾ ਖੁੱਡੇ 'ਚ। ਜਦੋਂ ਵੀ ਬਿਮਾਰੀ ਪੈਂਦੀ ਜਾਂ ਨਵੀਂ ਕਣਕ ਪਾਉਣ ਨਾਲ ਕਬੂਤਰ ਦੇ ਅੰਦਰ ਗਰਮੀ ਪੈਣੀ ਤਾਂ ਬਿਮਾਰੀ ਆਉਣੀ ਆ, ਠੀਕ ਆ। ਹੁਣ ਮੈਂ ਹੁਣ ਆਹ ਦਿਨਾਂ ਦੇ ਵਿੱਚ ਵੀ ਮੈਂ ਕਣਕ ਧੋ ਕੇ ਪਾਉਂਦਾ ਪਿਆ, ਕਿਉਂਕਿ ਨਵੀਂ ਕਣਕ ਆ, ਮੈਨੂੰ ਪਤਾ ਇਹਨਾਂ ਨੇ ਫੇਰ ਕੰਮ ਖਰਾਬ ਕਰ ਦੇਣਾ, ਭਾਵੇਂ ਮੌਸਮ ਠੰਡਾ ਹੀ ਆ। ਅਤੇ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਉਹਨੂੰ ਫੇਰ ਪਾਉਂਦਾ ਮੈਂ। ਅਤੇ ਉਦੋਂ ਬਾਅਦ ਜਦੋਂ ਵੀ ਕਬੂਤਰ ਤੁਹਾਡਾ ਦਾਣਾ ਘੱਟ ਖਾਂਦਾ, ਪਾਣੀ ਵੱਧ ਪੀਂਦਾ, ਤੇ ਪੈਰਾਸੀਟਾਮੋਲ ਦੇ ਦਿਓ, ਲੀਵਰ ਫਿਫਟੀ ਪਾ ਦਿਓ ਕਿਤੇ ਪਾਉਣੀ ਆ, ਟੈਰਾਮਾਈਸਿਨ ਦਾ ਪਾਊਡਰ ਪਾ ਦਿਓ ਕਿਤੇ, ਜਾਂ ਕੈਪਸੂਲ ਪਾ ਦਿਓ, ਹਫ਼ਤੇ 'ਚ ਇੱਕ ਵਾਰੀ ਪਾ ਦਿਓ, ਦਸਾਂ ਦਿਨਾਂ ਬਾਅਦ ਪਾ ਦਿਓ। ਵੀ ਇਹ ਨਹੀਂ ਕਿ ਜ਼ਿਆਦਾ ਡੇਲੀ ਦੇਈ ਜਾਣੀਆਂ, ਬਾਹਲੀਆਂ ਦਵਾਈਆਂ ਵੀ ਮਾੜੀਆਂ। ਅਤੇ ਹੋਰ ਕੁਛ ਐਡਾ ਕੋਈ ਖਾਸ ਨਹੀਂ ਹੈਗਾ ਕਿ ਵੀ ਇਹ ਬਿਮਾਰੀ ਪੈ ਜਾਂਦੀ ਜਾਂ ਕੋਈ ਜਰਾਸੀਮ ਆ ਗਏ ਜਾਂ ਇੱਦਾਂ ਹੀ। ਤੁਸੀਂ ਭਾਵੇਂ ਨਾ ਬਿੰਗਾ ਕਬੂਤਰ ਖੁੱਡੇ 'ਚ ਵੀ ਰੱਖ ਲਿਓ, ਉਹਨੂੰ ਬਸ ਸਾਰਿਆਂ ਨੂੰ ਦਵਾਈ ਲਾਉਣੀ ਸ਼ੁਰੂ ਕਰ ਦਿਓ ਲਗਾਤਾਰ। ਜਦੋਂ ਤੁਸੀਂ ਦਵਾਈ ਦੇਈ ਜਾਓਗੇ ਦੇਈ ਜਾਓਗੇ ਤਾਂ ਇੱਦਾਂ ਦੀ ਪ੍ਰੋਬਲਮ ਆਉਣੀ ਨਹੀਂ ਹੈਗੀ। ਪ੍ਰੋਬਲਮ ਉਦੋਂ ਹੀ ਹੋਣੀ ਆ ਜਦੋਂ ਤੁਸੀਂ ਮਤਲਬ ਆਹ ਕੇਅਰ ਨਾ ਕੀਤੀ, ਕਬੂਤਰਾਂ ਨੂੰ ਬੁਖਾਰ ਆ, ਉੱਥੋਂ ਕੰਮ ਵਿਗੜ ਗਿਆ ਅਤੇ ਉੱਥੋਂ ਜਾਂ ਪ੍ਰੋਬਲਮ ਹੋਣੀ ਆ। ਉੱਦਾਂ ਕੋਈ ਇੱਦਾਂ ਦਾ ਸੀਨ ਹੈ ਨਹੀਂ ਗਾ ਕਿ ਪ੍ਰੋਬਲਮ ਇਹ ਆਉਣੀ ਆ। ਹੁੰਦਾ ਇਹ ਬੁਖਾਰ ਹੋਇਆ ਕਬੂਤਰ ਨੂੰ ਜਦ ਹੀ ਵਿੰਗਾ ਹੋਣਾ ਸ਼ੁਰੂ ਹੋ ਜਾਣਾ। ਉੱਦਾਂ ਦਾ ਕੋਈ ਸੀਨ ਨਹੀਂ ਹੈਗਾ ਕਿ ਇਹ ਥੋੜ੍ਹਾ ਟਾਈਮ ਲੈਂਦੇ ਆ ਜਾਂ ਕਿੱਦਾਂ ਜਾਂ ਕਿਸੇ ਚੀਜ਼ ਤੋਂ ਆ ਗਈ ਨਾ, ਬੁਖਾਰ ਤੋਂ ਹੀ ਬਿਮਾਰੀ ਸ਼ੁਰੂ ਹੋਣੀ ਆ। ਜੇ ਤੁਸੀਂ ਬੁਖਾਰ ਪੜ੍ਹ ਕੇ ਰੱਖੋਗੇ ਕਬੂਤਰ ਦਾ, ਬੁਖਾਰ ਬੁਖਾਰ ਨਾ ਚੜ੍ਹੇ ਕਬੂਤਰ ਨੂੰ ਬਸ। ਜਦੋਂ ਕਬੂਤਰ ਨੂੰ ਬੁਖਾਰ ਚੜ੍ਹ ਗਿਆ ਤਾਂ ਸਮਝ ਲਓ ਉਹ ਤੋਂ ਬਿਮਾਰੀ ਆਉਣੀ ਆਉਣੀ ਆ। ਅਤੇ ਇਹ ਵੀਰ ਦੇਖਦੇ ਆ ਨਹੀਂ ਬੁਖਾਰ ਦਾ, ਕੋਈ ਵੀ ਨਹੀਂ ਦੇਖਦਾ ਕੋਈ। ਜਿਹੜਾ ਚਲੋ ਖਿਡਾਰੀ ਆ, ਤਕੜੇ ਖਿਡਾਰੀ, ਉਹਨਾਂ ਨੂੰ ਪਤਾ। ਜਿਹੜੇ ਨਵੇਂ ਖਿਡਾਰੀ ਆ ਨਾ, ਉਹ ਬੁਖਾਰ ਨਹੀਂ ਦੇਖਦੇ, ਉਹ ਲਿਆਉਂਦੇ ਲਸੋਟਾ ਠੋਕਦੇ, ਟੈਰਾਮਾਈਸਿਨ ਦਾ ਠੋਕਦੇ, ਪਰ ਉਹ ਚੀਜ਼ ਨਹੀਂ ਬਣਦੀ, ਠੀਕ ਆ। ਕਈ ਲਸੋਟੇ ਦਾ ਕੰਮ ਇਹ ਆ ਵੀ ਚਲੋ ਜੇ ਬਿਮਾਰੀ ਆਉਣ ਨਹੀਂ ਦਿੰਦਾ ਉਹ, ਠੀਕ ਆ। ਪਰ ਜਦੋਂ ਵੀ ਕਬੂਤਰ ਨੂੰ ਬੁਖਾਰ ਹੋ ਗਿਆ, ਭਾਵੇਂ ਜੋ ਮਰਜ਼ੀ ਲਾ ਲਓ, ਅਤੇ ਬਿਮਾਰੀ ਆਉਣੀ ਆ, ਠੀਕ ਆ। ਇਹ ਬਸ ਇੰਨਾ ਧਿਆਨ ਰੱਖਿਆ ਕਰੋ ਕਿ ਕਬੂਤਰ ਨੂੰ ਜੇ ਢਿੱਲਾ ਮੱਠਾ ਬਹਿੰਦਾ, ਗੁੱਛ ਮਾਰ ਕੇ ਬੈਠਾ, ਜੇ ਨੱਕ ਤੋਂ ਪਰ ਜੇ ਪੱਟ ਕੇ ਬਹਿੰਦਾ ਤੇ ਮਲਾਪਿਆ ਅਤੇ ਬੁਖਾਰ ਵੀ ਆ, ਹੋ ਸਕਦਾ ਚਾਂਸ ਦੋਨੇ ਹੀ ਆ। ਦੋਨੇ ਚੀਜ਼ਾਂ ਦਾ ਕੇਅਰ ਕਰ ਲਿਆ ਕਰੋ ਬਸ। ਜੇ ਤੁਹਾਨੂੰ ਲੱਗਦਾ ਵੀ ਨੱਕ ਤੋਂ ਪਰ ਜੇ ਵੱਟ ਕੇ ਬੈਠਾ, ਇੱਕ ਟਾਈਮ ਬੁਖਾਰ ਦੀ ਦੇ ਲਓ, ਜੇ ਉਹਨਾਂ ਸਹੀ ਹੋ ਗਿਆ, ਨਹੀਂ ਸਹੀ ਹੁੰਦਾ ਤੇ ਮਲੱਪਾਂ ਦੀ ਲਾ ਦਿਓ ਹਲਕੀ ਜਿਹੀ ਰੱਖ ਕੇ, ਠੀਕ ਹੈ। ਟੈਰਾ ਦੂਜੀ ਹਾਈਟੈਕ ਲਾ ਦਿਓ ਜੇ ਨਹੀਂ ਬਾਹਲੀ ਆਪਾਂ ਲੱਗਦਾ ਵੀ ਕਬੂਤਰ ਕਮਜ਼ੋਰ ਹੋ ਗਿਆ। ਹਾਈਟੈਕ ਪਹਿਲੀ ਗੱਲ ਤਾਂ ਕਮਜ਼ੋਰ ਹੋਣ ਹੀ ਨਾ ਦਿਓ। ਕਬੂਤਰ ਜਦੋਂ ਹੀ ਸੁਸਤ ਹੁੰਦਾ, ਦਾਣਾ ਘੱਟ ਖਾਂਦਾ, ਡੇਲੀ ਖੁੱਡੇ 'ਚ ਦੇਖੋ, ਉਦੋਂ ਜਦੋਂ ਚੱਕੋ ਪੈਰਾਸੀਟਾਮੋਲ ਦੇ ਦਿਓ। ਇਹ ਨਹੀਂ ਕਿ ਰੈਗੂਲਰ ਦੇਣੀ ਆ, ਦੇਣੀ ਉਦੋਂ ਹੀ ਆ ਜਦੋਂ ਕਮੀ ਪੇਸ਼ੀ ਲੱਗੇ ਵੀ ਹਾਂ ਕਬੂਤਰ 'ਚ ਕਮੀ ਪੇਸ਼ੀ ਹੈਗੀ, ਚੱਕ ਕੇ ਨਾਲ ਹੀ ਦੇ ਦਿਓ। ਅਤੇ ਜਿਹੜੇ ਦਿਨਾਂ 'ਚ ਹੁਮਸ ਬਹੁਤ ਹੁੰਦੀ ਆ, ਤਾ ਬਹੁਤ ਲੱਗਦਾ, ਇੱਕ ਅੱਧੀ ਜੰਗ ਰੜ ਕੁੰਡੇ 'ਚ ਸਿੱਟ ਦਿਆ ਕਰੋ ਇੱਕੋ ਹੀ, ਜਿਹਦੇ 'ਚ ਡੇਢ ਕੁ ਲੀਟਰ ਪਾਣੀ ਪੈਂਦਾ ਹੋਵੇ, ਉਹ ਜੰਗ ਰੜ ਸਿੱਟ ਦਿਓ ਅਤੇ ਉਹ ਕੱਢਣੀ ਨਹੀਂ, ਹਫ਼ਤਾ ਇੱਕ ਉਹੀ ਚੱਲਣ ਦਿਓ। ਇੱਕ ਵਾਰੀ ਭੇ ਕੇ ਰੱਖੋ, ਜਦੋਂ ਉਹਦਾ ਪਾਣੀ ਉਹਨੇ ਛੱਡਤਾ ਡੋਲ੍ਹ ਦਿਓ, ਡੋਲ੍ਹ ਕੇ ਦੁਬਾਰਾ ਪਾਣੀ ਭਰ ਕੇ ਫੇਰ ਰੱਖੋ, ਉਹਦਾ ਹਲਕੀ ਲੱਗੂਗੀ, ਹਲਕੀ ਹਲਕੀ ਬਸ, ਉਹ ਗਰਮੀ ਨਹੀਂ ਪੈਣ ਦਊਗੀ ਕਬੂਤਰਾਂ ਦੇ ਅੰਦਰ। ਅੱਜ ਦਸ ਬਾਰਾਂ ਦਿਨਾਂ ਬਾਅਦ ਪੈਰਾਸੀਟਾਮੋਲ ਦੀ ਇੱਕ ਦੋ ਬੂੰਦਾਂ ਦੇ ਦਿਆ ਕਰੋ ਬਸ, ਉਹਨਾਂ ਸੈੱਟ ਹੋ ਜਾਣੀ। ਮੀਂਹ ਇੰਨਾ ਕੁ ਪੈ ਚੁੱਕਿਆ ਨਾ ਇਸ ਟਾਈਮ, ਆਹ ਪਾਣੀ ਚੈੱਕ ਕਰ ਲਓ, ਉਹ ਜਿਹੜੇ ਵਾਏ ਖੱਤਿਆਂ 'ਚ ਪਾਣੀ ਪਰਾਂ ਖੜਾ ਨਾ ਉਹ ਵਾਲਾ, ਅੱਜ ਮੀਂਹ ਦਾ ਪਾਣੀ ਖੜਾ ਆ।
ਆ ਕੱਦੂ 'ਚ ਵੀ ਇੰਨਾ ਪਾਣੀ ਨਹੀਂ ਸੀ, ਇਹ ਪਾਣੀ ਉੱਦਾਂ ਹੀ ਖੜ ਗਿਆ ਮੀਂਹ ਦਾ ਹੀ। ਹੁਣ ਬਹੁਤ ਜ਼ਿਆਦਾ ਮੀਂਹ ਆਇਆ, ਕੰਮ ਬਹੁਤ ਖੁੱਡੇ ਖਰਾਬ। ਆਪਣਾ ਕਾਣੀਆਂ ਇਹਨੂੰ ਚੱਕਦੇ ਆ ਯਾਰ, ਇਹਨਾਂ ਨੇ ਮਾਰ ਦੇਣਾ ਨਹੀਂ ਤਾਂ ਕਬੂਤਰੀਆਂ ਨੇ। ਅੰਦਰ ਵੀ ਨਹੀਂ ਜਾਂਦਾ ਉਹਨਾਂ ਤੋਂ ਡਰਦਾ, ਇਹਨੂੰ ਚੱਕਦਾ ਹਨਾ ਜਾਂ ਕਿਸੇ ਕੋ ਛੱਡ ਕੇ ਉਹਨਾਂ ਇਹਨੂੰ ਵੀ ਜਿੱਥੇ ਥੋੜ੍ਹੇ Kabootar ਹੋਣ ਅਗਲਾ ਸਾਂਭ ਲਵੇ। Kabootar ਬਹੁਤ ਚੰਗਾ। ਇਹਦਾ ਬੱਚਾ ਆਪਾਂ ਠੱਕਰ ਵਾਲਾ ਬਾਜੀ ਤੇ ਛੱਡਿਆ ਸੀ, ਵਧੀਆ ਸੀ ਉੜਿਆ, ਬਹੁਤ ਸੋਹਣਾ ਉੜਿਆ ਸੀ। ਸ਼ਾਮ ਨੂੰ ਉੱਧਰ ਚੱਲ ਗਿਆ ਸੀਗਾ, ਛੇ ਕੁ ਵਜੇ ਹਿੱਲ ਗਿਆ ਸੀ ਉੱਥੋਂ, ਤੇ ਬਾਕੀ ਕੋਈ ਚੱਕਰ ਨਹੀਂ, ਵਧੀਆ ਹੀ ਉੜਿਆ ਸੀਗਾ ਜੋ ਵੀ ਆ। ਘਰੇ ਬਹੁਤ ਜ਼ੋਰ ਲਾਉਂਦਾ ਸੀ ਪੁੱਤ ਉਹਦਾ। ਆਹ ਮੈਂ ਉੱਤੇ ਕਰਕੇ ਗਿਆ, ਪਰ ਪਾਣੀ ਬਹੁਤ ਪੈ ਗਿਆ ਖੁੱਡਿਆਂ 'ਚ ਬਾਬਿਓ। ਬਾਅਦ ਚੋਂ ਕਰਕੇ ਗਿਆ ਮੀਂਹ ਪੈਂਦੇ ਦੇ ਵਿੱਚ, ਜਦੋਂ ਉੱਠਿਆ ਹਨਾ, ਰਾਤ ਦੇ ਮੀਂਹ ਪੈਣ ਡਿਆ, ਸੁੱਤੇ ਸੀਗੇ ਤੇ ਸਵੇਰੇ ਜਦੋਂ ਉੱਠਿਆ ਤੇ ਉਦੋਂ ਮੀਂਹੋਂ ਮੀਂਹ ਹੋਇਆ ਕੰਮ। ਆ ਹਵੇਲੀ 'ਚ ਪਾਣੀ ਖੜਾ ਦੇਖ ਲਓ। ਤੇ ਕਮੈਂਟ ਕਰਕੇ ਦੱਸਿਓ ਕਿਤੇ ਕਿਤੇ ਮੀਂਹ ਪੂਰਾ ਭਰ ਕੇ ਪਿਆ, ਕਹਿੰਦੇ ਰੱਜ ਕੇ ਹਨਾ। ਆਪਣੇ ਤਾਂ ਬਹੁਤ ਪਿਆ ਬਾਬਿਓ, ਸਿਰਾ ਕਰਾਤਾ, ਛਤਰੀ ਦਾ ਵੀ ਵਿੰਗੀ ਟੇਢੀ ਕਰਤੀ, ਇੰਨੀ ਹਨੇਰੀ ਚੱਲੀ ਆ, ਨਾਲ ਹਨੇਰੀ ਤੇ ਨਾਲ ਮੀਂਹ। ਹੁਣ ਕਰਦਾ ਕਾਲੂ ਨੂੰ ਸਾਦਾ ਜਾਂ ਆਪ ਹੀ ਕਰ। ਉਹ ਖੁੱਡਾ ਤਾਂ ਮੈਂ ਪਰਲਾ ਤਾਂ ਕਰਤਾ, ਝਾੜੂ ਮਾਰ ਕੇ ਸਾਰਾ ਗੰਦ ਕੱਢਿਆ ਉਹਦੇ ਵਿੱਚੋਂ, ਐਨ ਸਾਫ਼ ਕਰਤਾ ਚੰਗੀ ਤਰ੍ਹਾਂ, ਠੀਕ ਆ। ਇੱਥੇ ਪਾਣੀ ਬਹੁਤ ਇਕੱਠਾ ਹੋਇਆ ਸੀ ਕੋਠੇ ਦੇ ਉੱਤੇ, ਉਹਦੇ ਕਰਕੇ ਖੁੱਡਿਆਂ 'ਚ ਵੀ ਪਾਣੀ ਵੜ ਗਿਆ। ਹੁਣ ਉਹ ਸਾਰਾ ਹੀ ਸਾਫ਼ ਕਰਕੇ ਹਟਿਆ। ਤੇ ਉਹ ਰੰਗ ਵਾਲੇ ਲੱਗੇ ਨਾ, ਉਹਨਾਂ ਨੇ ਆਪਣੇ ਸੈਂਡ ਪੇਪਰ 'ਚ ਸਿੱਟੇ ਸੀ ਜਿਹੜੇ ਰੇਗਮਾਰ ਹੁੰਦੇ ਆ, ਉਹ ਪਰਨਾਲਿਆਂ 'ਤੇ ਫਸ ਕੇ ਤੇ ਪਾਣੀ ਰੁਕ ਗਿਆ। ਹੁਣ ਆ ਕੇ ਤੇ ਆਪ ਕੱਢਿਆ ਪਾਣੀ ਸਾਰਾ ਹੀ। ਪਾਣੀ ਸਵੇਰੇ ਕੱਢ ਕੇ ਗਿਆ, ਸਫਾਈ ਹੁਣ ਕੀਤੀ ਆ ਕੇ। ਸਾਢੇ ਕੁ ਸੱਤ ਵਜੇ ਦਾ ਟਾਈਮ ਹੋ ਗਿਆ ਹੁਣ। ਮੈਂ ਗੁਰਬਾਜ ਨੂੰ ਸਕੂਲੇ ਛੱਡਣ ਗਿਆ ਸੀ ਤਾਂ ਉਹ ਛੱਡ ਕੇ ਆਇਆ, ਤੇ ਹੁਣ ਤਾਂ ਕਰਕੇ ਹੁਣ ਆ ਕੇ ਇਹਨੂੰ ਪਹਿਲਾਂ ਦੇਖਣ ਲੱਗਾ, ਕਰਨ ਲੱਗਾ ਸਾਫ਼। ਪਾਣੀ ਪੈ ਗਿਆ ਪਤਲਾ ਪਤਲਾ ਹੀ, ਉੱਦਾਂ ਤਾਂ ਬਾਹਰ ਨਿਕਲ ਜਾਂਦਾ, ਥੱਲੇ ਮੂਹਰੀਆਂ ਜਿਹੀਆਂ ਹੈਗੀਆਂ ਹਨਾ। ਪਰ ਇਹਨਾਂ ਦਾ ਇਲਾਜ ਕੀ ਆ? ਕਈ ਵੀਰਾਂ ਦੇ ਕਮੈਂਟ ਆਉਂਦੇ ਵੀਰੇ ਢਿੱਲੇ ਹੋ ਗਏ, ਇਹਨਾਂ ਦਾ ਇਲਾਜ ਦੱਸੂਗਾ, ਠੀਕ ਆ, ਵੀਡੀਓ ਪੂਰੀ ਦੇਖਿਓ। ਪਹਿਲਾਂ ਤਾਂ ਖੁੱਡੇ ਸਾਫ਼ ਕਰੀਏ, ਡੰਡੇ ਲਾਈਏ ਇਹਨਾਂ ਦੇ ਉੱਪਰ ਬਹਿਣ ਨੂੰ। ਹੁਣ ਹੁਣ ਇੰਨੀ ਗਰਮੀ ਹੈ ਨਹੀਂ ਪੈਣੀ, ਨਾ ਹੀ ਹੁਣ ਹੈਗੀ ਆ ਤੇ ਨਾ ਹੀ ਪੈਣੀ ਆ। ਡੰਡੇ ਲਾ ਦਈਏ ਬਹਿਣ ਨੂੰ ਕਬੂਤਰਾਂ ਦੇ, ਉੱਪਰ ਬਹਿ ਜਾ ਕਰਨਗੇ। ਤੇ ਆਪਾਂ ਸੇਕਾ ਪੈਂਦਾ ਸੀ ਨਾ ਛੱਤ ਦੇ ਕੋਲੋਂ, ਤਾਂ ਕਰਕੇ ਲਾਏ ਸੀ ਵੀ ਡੰਡੇ ਥੱਲੇ ਬਹਿ ਜਾ ਕਰਨ Kabootar. ਹੁਣ ਆਪਾਂ ਡੰਡੇ ਡੁੰਡੇ ਦੀ ਡੰਡੇ ਲਾ ਦਿੰਦੇ ਆ, ਹੁਣ ਸੇਕੇ ਵਾਲੀ ਕੋਈ ਗੱਲ ਹੈ ਨਹੀਂ। ਤੇ ਥੱਲੇ ਚੰਗੀ ਤਰ੍ਹਾਂ ਸਫਾਈ ਕਰਕੇ, ਮਿੱਟੀ ਤਾਂ ਸੁੱਕੀ ਹੈ ਨਹੀਂ ਵੀ ਜਿਹੜੀ ਆਪਾਂ ਲਿਆ ਕੇ ਪਾ ਦਾਂਗੇ, ਕੱਢ ਕੇ ਚ ਪੱਖੇ ਲਾਵਾਂਗੇ, Kabootar ਕੱਢ ਲੈਣੇ ਬਾਹਰ, ਪੱਖੇ ਲਾਵਾਂਗੇ, ਖੁੱਡਿਆਂ ਦਾ ਸਲਾਬਾ ਸੁਕਾਵਾਂਗੇ। ਫਿਰ Kabootar ਅੰਦਰ ਵਾੜ ਕੇ ਜਾਂ ਤਾਂ ਤੁਸੀਂ ਗਰਮ ਪਾਣੀ ਬਣਾ ਕੇ ਦੇ ਦਿਓ, ਜੇ ਨਹੀਂ ਤੇ ਟੈਰਾਮਾਈਸਿਨ ਤੇ ਲੀਵਰ ਫਿਫਟੀ ਟੂ ਤੇ ਪਾਵਰ ਜੈਲ, ਇਹ ਤਿੰਨ ਚੀਜ਼ਾਂ ਮਿਲਾ ਕੇ ਹਲਕਾ ਹਲਕਾ ਕੁੱਜਿਆਂ 'ਚ ਪਾਣੀ, ਕੁੱਜੇ ਕੱਢ ਲਓ ਪਹਿਲਾਂ, ਪਾਣੀ ਇਹਨਾਂ ਨੂੰ ਪਿਆਸ ਲੱਗਣ ਦਿਓ ਚੰਗੀ ਤਰ੍ਹਾਂ, ਬਾਰਾਂ ਇੱਕ ਵਜੇ ਇਹਨਾਂ ਨੂੰ ਆਪਾਂ ਉਹ ਪਾਣੀ ਪਿਲਾ ਦਾਂਗੇ। ਨਹੀਂ ਤਾਂ ਗਰਮ ਪਾਣੀ ਦਾ ਵੀ ਮੈਂ ਦੱਸ ਦਿੰਦਾ ਤੁਹਾਨੂੰ ਕੀ ਕੀ ਆਪਾਂ ਪਾ ਸਕਦੇ ਹਾਂ, ਉਹ ਲਾ ਦਿਓ, ਨਹੀਂ ਤਾਂ Kabootar ਢਿੱਲੇ ਮੱਠੇ ਹੋ ਜਾਣਗੇ। ਹੁਣ ਇਹਨਾਂ ਨੂੰ ਦੇਖਣਾ। ਓਏ ਬਾਬੇ ਧੁੱਪ ਗਈ ਚੜ੍ਹ, ਹੁਣ ਮੀਂਹ ਹਟਿਆ ਤੇ ਨਾਲ ਹੀ ਧੁੱਪ ਚੜ੍ਹ ਗਈ ਆ ਐਂ ਕੜਾਕੇਦਾਰ। ਤੇ ਹੁਣ ਖੁੱਡੇ ਸਾਫ਼ ਕਰਾਂ, ਖੁੱਡਿਆਂ 'ਚ ਪਾਣੀ ਬਹੁਤ ਪੈ ਗਿਆ, Kabootar ਵੀ ਸਾਰੇ ਲਿਬੜ ਗਏ ਕਿਉਂਕਿ ਮੀਂਹ ਪਿਆ ਇੰਨਾ ਕੁ ਨਾ ਵੀ ਹੁਣ ਜਾਲੀ ਪਾਈ ਮੂਹਰੇ, ਉਹ ਰਾਤ ਜਿਹੜਾ ਪੈ ਗਿਆ ਉਹਦੇ ਕਰਕੇ ਕੰਮ ਖਰਾਬ ਹੋਇਆ। ਉਹ ਚਾਦਰ ਜੀ ਧੋਤੀ ਸੁੱਕਣੇ ਪਾਈ, ਉਹ ਦਾਣੇ ਭੇ ਸੀ, ਉਹ ਅੰਦਰ ਸੁਕਾਏ ਹੋਏ ਆ ਲਾ ਕੇ ਪੱਖਾ, ਪਰ ਉਹ ਸੁੱਕਦੇ ਨਹੀਂ। ਹੁਣ ਇੱਥੇ ਧੁੱਪੇ ਪੰਜ ਦਸ ਮਿੰਟ ਪਾਉਂਗਾ, ਸੁੱਕ ਜਾਣਗੇ ਫੇਰ ਹੀ ਪਾਉਣੇ, ਕਿਉਂਕਿ ਆਹ ਦਿਨ 'ਚ ਉਹਦਾ ਕਣਕ ਭੇ ਕੇ ਨਹੀਂ ਪਾਉਣੀ ਚਾਹੀਦੀ। ਪਰ ਮੈਂ ਕਰਾਂਗੀ ਹਨਾ, ਆਪਣੇ ਕੋਲ ਨਵੀਂ ਕਣਕ ਹੈ ਨਹੀਂ ਗੀ, ਹੈ ਸੋਰੀ ਪੁਰਾਣੀ ਕਣਕ ਹੈ ਨਹੀਂ, ਨਵੀਂ ਕਣਕ ਆ। ਨਵੀਂ ਕਣਕ ਨੇ ਫੇਰ ਬਿਮਾਰ ਕਰ ਦੇਣੇ Kabootar.
ਘੱਟੋ ਘੱਟ ਚਾਰ ਪੰਜ ਮਹੀਨੇ ਨਹੀਂ ਪਾਉਣੀ ਚਾਹੀਦੀ, ਪਰ ਹੁਣ ਸੁਕਾਨੇ ਚੰਗੇ ਆ ਕਿਉਂਕਿ ਧੁੱਪਾਂ ਪਹਿਲਾਂ ਲੱਗੀ ਜਾਂਦੀਆਂ ਸੀ ਤੇ ਸੁੱਕੀ ਜਾਂਦੇ ਸੀ ਹਨਾ। ਲਿਆਓ ਇਹ 'ਚ Kabootar ਪਾਈਏ, ਆਹ ਵਾਲੇ ਪਹਿਲਾਂ ਕੱਢਦੇ ਆ ਬੱਚੇ, ਫੇਰ ਖੁੱਡਾ ਸੁੱਕੂਗਾ ਤੇ ਦਾਣੇ ਪਾਵਾਂਗੇ ਅੰਦਰ। ਉਹ ਤਾਂ ਹੁਣੀ ਸੁੱਕ ਜਾਣਾ, ਲੈਂਟਰ ਹੀ ਆ, ਕਿਹੜਾ ਕੱਚਾ ਆ, ਲੈਂਟਰ ਹੀ ਆ, ਸੁੱਕ ਜਾਣਾ ਧੁੱਪ ਪਈ। ਬਾਬੇ Kabootar Kabutar ਸਾਫ਼ ਸੂਫ ਕਰਕੇ ਖੁੱਡੇ ਡੰਡੇ ਲਾਤੇ ਬਹਿਣ ਨੂੰ, ਤੇ ਦਾਗ ਤਾਂ ਹੁਣ ਗਿੱਲਾ ਤਾਂ ਹੁਣ ਬਾਬੇ ਇੱਥੇ ਹਟੂਗਾ ਕਿਉਂਕਿ ਚਾਰ ਸਾਢੇ ਚਾਰ ਦਾ ਟਾਈਮ ਹੋ ਗਿਆ, ਆ ਵੀ ਇੱਦਾਂ ਹੀ ਆ। ਪਰ ਉੱਦਾਂ ਮੈਂ ਬਿਲਕੁਲ ਪੋਚਾ ਲਾਤਾ ਵਿੱਚ ਚੰਗੀ ਤਰ੍ਹਾਂ, ਪਰ ਗਿੱਲਾ ਰਹਿਣਾ। ਪਰ ਇਹ 'ਚ ਇੰਨੀ ਕੋਈ ਹੈ ਨਹੀਂ ਨੁਕਸਾਨ ਸਲਾਬੇ ਦਾ, ਕਿਉਂਕਿ ਹਵਾ ਚੱਲਦੀ ਵੀ ਫੁੱਲ ਉੱਪਰ ਹੀ ਆ, ਪਿੱਛੋਂ ਵੀ ਹਵਾ ਕੋਠੇ ਤੇ ਆ ਨਾ, ਹਵਾ ਚੱਲਦੀ, ਇਹਦਾ ਕੋਈ ਏਡਾ ਨੁਕਸਾਨ ਹੈ ਨਹੀਂ। ਪਰ ਫੇਰ ਵੀ ਇਹਨਾਂ ਨੂੰ ਆਪਾਂ ਟੈਰਾਮਾਈਸਿਨ ਦਾ ਕੈਪਸੂਲ ਉਹ ਪਾ ਦੇਣਾ ਆਪਾਂ ਇਹਨਾਂ ਨੂੰ, ਮਾੜੀ ਪਾਵਰ ਜੈਲ ਪਾ ਦਿਆਂਗੇ। ਤੇ ਅੱਡੇ ਡੰਡੇ ਲਾਤੇ ਹੁਣ ਇਹਨਾਂ ਤੇ ਵਹਿ ਬੂ ਜਾ ਕਰਨਗੇ ਉੱਤੇ ਹਨਾ, ਜੇ ਪਾਣੀ ਬਾਈ ਚਾਂਸ ਪੈ ਵੀ ਜਾਂਦਾ ਕੋਈ ਨਹੀਂ, ਇਹਦਾ ਇਲਾਜ ਕਰਾਉਂਦੇ ਆ ਕੋਈ ਨਾ ਕੋਈ ਨਾ, ਥੱਲੇ ਦੀ ਪੈਪ ਕਢਾਉਂਦੇ ਆ, ਜੇ ਬਾਈ ਚਾਂਸ ਪਾਣੀ ਪੈ ਜੇ ਤਾਂ ਪੈਪ ਰਾਹੀਂ ਨਿਕਲ ਜੇ, ਉਹ ਮੋਰੀਆਂ ਨਿੱਕੀਆਂ ਨਿੱਕੀਆਂ ਉੱਤੇ ਬਣਦੀ ਨਹੀਂ ਗੱਲ, ਤੇ ਪਾਣੀ ਖੜ ਜਾਂਦਾ। ਸਾਰਾ ਗੰਦ ਗੁੰਦ ਚੱਕ ਕੇ ਹੁਣ ਦਾਣੇ ਲੱਗਾ ਪਾਉਣ, ਦਾਣੇ ਸੁਕਾ ਲਏ ਆ, ਉਹ ਬਾਹਰ ਪਾਏ ਸੀਗੇ, ਧੁੱਪ ਮੱਠੀ ਮੱਠੀ ਸੀਗੀ ਆਈ ਪਹਿਲਾਂ, ਹੁਣ ਉੱਡ ਗਈ, ਹੁਣ ਮੱਠੀ ਮੱਠੀ ਜੀ ਆ। ਥੱਲੇ ਮਾਦੀਆਂ ਨੂੰ ਮੈਂ ਉੱਥੇ ਪਾ ਆਇਆ, ਤੇ ਬਦਾਮ ਬਦੂਮ ਤਾਂ ਪਹਿਲਾਂ ਹੀ ਪਾਤੇ ਸੀ, ਉਹ ਥੱਲੇ ਸੁੱਕਾ ਹੀ ਆ, ਥੱਲੇ ਥੱਲੇ ਮਾੜਾ ਮੋਟਾ ਇੱਕ ਅੱਧੇ ਖੁੱਡੇ 'ਚ ਹੀ ਆ, ਆਹ ਦੋ ਖੁੱਡਿਆਂ 'ਚ ਜ਼ਿਆਦਾ ਬਾਛੜ ਇੱਧਰ ਦੀ ਸੀ ਨਾ, ਸਿੱਧੀ ਬਾਛੜ ਸੀ ਅੰਦਰ ਨੂੰ ਜਾਂਦੀ, ਤੇ ਆਹ ਰਾਤ ਤਾਂ ਜਾਲੀ ਉੱਤੇ ਸੀ ਤਾਂ ਪੈ ਗਿਆ, ਫਿਰ ਮੈਂ ਜਾਲੀ ਲਾਈ ਸੀ ਪਰ ਫਿਰ ਵੀ ਵਾਛੜ ਜਾਂਦੀ ਸੀ ਕਿਉਂਕਿ ਮੀਂਹ ਤੇਜ਼ ਬਹੁਤ ਸੀ। ਉਹ ਪਾਣੀ ਮਾੜਾ ਮਾੜਾ ਲਾਇਆ ਸੀ ਇਹਨਾਂ ਨੇ ਕੱਦੂ ਦੇ ਵਿੱਚ, ਤੇ ਪਾਣੀ ਦੇਖ ਲਓ ਕਿੰਨਾ ਖੜਾ ਹੋ ਗਿਆ, ਇੰਨਾ ਮੀਂਹ ਪਿਆ ਆ। ਚਲੋ ਕੋਈ ਗੱਲ ਨਹੀਂ, ਜੋ ਹੋਣਾ ਸੀ ਹੋ ਗਿਆ, ਇਹਨਾਂ ਦਾ ਇਲਾਜ ਕਰਦੇ ਆ ਹਨਾ, ਕੋਈ ਨਾ ਕੋਈ ਚੱਕਰ। ਮਿੱਟੀ ਦੇਖਦੇ ਆ, ਬੋ- ਦੋ ਤਿੰਨ ਬਾਲਟੀਆਂ ਜਾਂ ਬੋਰੀਆਂ ਭਰ ਕੇ ਅੰਦਰ ਰੱਖਾਂਗੇ, ਸੁੱਕੀ ਫਿਰ ਫੇਰ ਥੱਲੇ ਪਾ ਦਿਆ ਕਰਾਂਗੇ। ਹੁਣ ਬਰਸਾਤਾਂ 'ਚ ਆਹੀ ਦਿਨ ਰਹਿਣਾ, ਤੇ ਬਿੱਠ ਹੁਣ ਆਪਾਂ ਰਹਿਣ ਨਹੀਂ ਦੇਣੀ, ਬਿੱਠ ਥੱਲੇ ਰਹੂਗੀ ਤਾਂ ਹੁਮਸ ਚੜ੍ਹਨੀ ਆ। ਆ ਹੁਣ ਦਾਗ ਜੇ ਰਹਿ ਗਏ, ਉਹਦਾ ਪੋਚਾ ਲਾਇਆ ਇਹਦੇ ਵਿੱਚ ਮੈਂ, ਪਰ ਹੁਣ ਤੁਹਾਨੂੰ ਪਤਾ ਜਿਹੜੀਆਂ ਦਾਗ ਆ ਉਹ ਤਾਂ ਨਹੀਂ ਜਾਣੇ, ਤੇ ਪੱਤੀ ਵੀ ਨਹੀਂ ਫਿਰਦੀ ਗਿੱਲੀਆਂ ਬਿੱਠਾਂ ਤੇ, ਬਹੁਤ ਔਖੇ ਘੜੀਸ ਘੜੀਸ ਕੇ ਲਾਏ ਆ। ਤੇ ਲਓ ਬਾਬੇ ਦਾਣੇ ਪਾਉਂਦੇ ਆ ਇਹਨਾਂ ਨੂੰ, ਤੇ ਦਾਣੇ ਪਾ ਕੇ ਮਿਲਦੇ ਆ ਹਨਾ। ਕੁੱਜੇ ਕੱਜੇ ਧੋਣੇ ਆ ਇਹਨਾਂ ਦੇ, ਗੰਦੇ ਹੋਏ ਆ ਕੁੱਜੇ ਧੋਣਾ, ਟਰੇਆਂ ਟਰੂਆਂ ਧੋ ਕੇ ਫੇਰ ਦਾਣੇ ਪਾਉਣੇ ਆ। ਉਹ ਇੱਕ ਤਾਂ ਮੈਂ ਧੋ ਲਿਆਂਦੀ, ਉਹ ਦਾਗ ਹੀ ਆ ਉੱਦਾਂ ਹੀ ਚਿੱਟਾ ਜਿਹਾ ਰੰਗ ਰੁੰਗ ਦਾ ਕੋਈ। ਤੇ ਆਹ ਕੁੱਜੀਆਂ ਸਾਰੀਆਂ ਧੋਣੀਆਂ ਚੰਗੀ ਤਰ੍ਹਾਂ ਮਲ ਕੇ, ਬਿੱਠਾਂ ਨਾਲ ਰਾਤ ਦੀਆਂ ਚੰਗੀਆਂ ਲਵੇੜੀਆਂ ਇਹਨਾਂ ਨੇ। ਤੇ ਲਓ ਦਾਣੇ ਪਾਈਏ ਪਹਿਲਾਂ ਇਹਨਾਂ ਨੂੰ ਯਾਰ। ਸਾਰਿਆਂ ਨੂੰ ਦਾਣਾ ਪਾਣੀ ਏ ਟੂ ਜ਼ੈਡ ਪਾਤਾ, ਸਫਾਈ ਕਰਤੀ ਸਾਰੀ, ਤੇ ਆਹ ਚੰਗਾ ਸਾਫ਼ ਕੀਤਾ ਸਾਰਾ ਹੀ ਹਨਾ। ਆਹ ਡੋਲੀ ਚੱਕ ਕੇ ਅੰਦਰ ਲਾ ਦੇਣੀ ਹੈ, ਬੱਚੇ ਪਿਲਾਉਣ ਵਾਲਾ ਸੀਗਾ ਆਪਾਂ ਕੱਢਿਆ ਨਾ, ਡੋਲੀ ਦਾ ਬਣਾਵਾਂਗੇ ਹੁਣ ਵਧੀਆ ਤਰੀਕੇ ਨਾਲ ਬਣਾਵਾਂਗੇ। ਪਹਿਲਾਂ ਇਹਦੀ ਸੀਲਿੰਗ ਕਰਾਉਣੀ ਆ ਸਭ ਤੋਂ ਪਹਿਲਾਂ, ਤੇ ਸੀਲਿੰਗ ਵੀ ਉਨੀ ਚੱਕਰ ਕਰਾਉਣੀ ਨਹੀਂ, ਪਹਿਲਾਂ ਦੇਖੀਏ ਪਾਣੀ ਸਿਮ ਦਾ, ਉਹਦਾ ਸਿੰਮਿਆ ਤਾਂ ਹੈ ਨਹੀਂ, ਪਰ ਹਲਕਾ ਹਲਕਾ ਸਲਾਬਾ ਜਿਹਾ ਆਇਆ, ਪਤਾ ਨਹੀਂ ਹੁਣ ਇਹ ਉਹਦਾ ਆ ਕਿ ਉੱਦਾਂ ਹੀ ਆ ਹਨਾ। ਤੇ ਅੱਜ ਤਾਂ ਇੱਥੋਂ ਕੁ ਆਇਆ ਮਾੜਾ ਜਿਹਾ ਦੇਖੋ, ਤੇ ਇਕੱਠਾ ਹੋਣ ਨਾਲ ਵੀ ਪਾਣੀ ਉੱਤੇ ਆ ਗਿਆ ਨਾ ਜਿਹੜਾ ਰਾਤ ਨੂੰ ਕੰਮ ਰਿਹਾ। ਪੱਖਾ ਲਾਇਆ ਹੁਣ ਇੱਧਰੋਂ ਸੁੱਕਣ ਨੂੰ, ਇੱਧਰ ਨੂੰ ਲਾਇਆ, ਖੁੱਡਿਆਂ ਵੱਲ ਨੂੰ ਨਹੀਂ ਹੈਗਾ, ਇੱਧਰ ਨੂੰ ਆ ਵੀ ਜਿਹੜਾ ਸਮਾਨ ਸਮੂਨ ਗਿੱਲਾ ਹੋਇਆ ਉਹ ਸੁੱਕ ਜੇ, ਕਿਉਂਕਿ ਮੀਂਹ ਤਾਂ ਬਾਬਿਓ ਇੰਨਾ ਕੁ ਪਿਆ ਕੀ ਦੱਸੀਏ ਹੁਣ। ਤੇ ਵੀਡੀਓ ਵੀ ਇੱਦਾਂ ਹੀ ਬਣਾਈ ਦੀ ਆ ਹੁਣ, ਤੇ ਹਲਕੀ ਫੁਲਕੀ, ਕਿਉਂਕਿ ਆਪਾਂ ਪ੍ਰੋਪਰਲੀ ਵੀਡੀਓ ਬਣਾਵਾਂਗੇ। ਹੁਣ ਜੋੜੇ ਲਾਉਣੇ ਆ, ਜੋੜਿਆਂ ਨੂੰ ਦਾਣਾ ਕਿਹੜਾ ਪਾਉਣਾ ਆ, ਏ ਟੂ ਜ਼ੈਡ ਹਨਾ।
ਮਲੱਪਾਂ ਦੀ ਲਾਉਣੀ ਬਸ ਟਾਈਮ ਹੀ ਨਹੀਂ ਲੱਗਦਾ ਪਾਣੀ ਪਾਉਣਾ ਕਬੂਤਰਾਂ ਨੂੰ। ਤੇ ਆ ਮੈਂ ਹੁਣ ਚੰਗੀ ਤਰ੍ਹਾਂ ਝਾੜੂ ਮਾਰ ਕੇ ਥੱਲੇ ਸਾਫ਼ ਕਰਕੇ ਫੇਰ ਥੱਲੇ ਦਾਣੇ ਪਾਏ ਸੀ, ਕਿਉਂਕਿ ਟਰੇ ਹੋ ਗਈ ਗਿੱਲੀ, ਟਰੇ 'ਚ ਦਾਣੇ ਪਾਈ ਦੇ ਉੱਦਾਂ। ਤੇ ਉਹ ਚਿੜੀਆਂ ਦਾ ਵੀ ਸਵੇਰ ਨੂੰ ਪਿੰਜਰਾ ਜਿਹਾ ਸਾਫ਼ ਕਰਨਾ ਚੰਗੀ ਤਰ੍ਹਾਂ। ਜੇ ਬੱਚੇ ਦੇਖਣੇ ਕੱਢੇ ਕੁੱਢੇ ਠੀਕ ਆ ਕਿ ਇਹਨਾਂ ਨਹੀਂ ਤਾਂ ਉਹ ਵੀ ਦੇ ਕੇ ਆਉਣੀਆਂ ਆ। ਤੇ ਵਧੀਆ ਤਰੀਕੇ ਨਾਲ ਪ੍ਰੋਪਰ ਇਹਨਾਂ ਦਾ ਵੀ ਸੈਟਅਪ ਬਣਾਵਾਂਗੇ, ਫੇਰ ਚਿੜੀਆਂ ਰੱਖਾਂਗੇ, ਇੱਦਾਂ ਨਹੀਂ ਰੱਖਣ ਦਾ ਫਾਇਦਾ ਬਾਬਿਓ, ਇੱਦਾਂ ਦਾ ਪਾਪ ਚੜਾਉਣ ਵਾਲੀ ਗੱਲ ਆ। ਤੇ ਪਾਣੀ ਭਰਿਆ ਪਿਆ, ਪਾਣੀ ਪਾਵਾਂ ਸਾਰਿਆਂ ਦੇ ਕੁੱਜਿਆਂ 'ਚ, ਕੁੱਜੇ ਖਾਲੀ ਮੈਂ ਪਾ ਮੈਂ ਹਜੇ ਪਾਉਣਾ ਨਹੀਂ, ਪਾਣੀ ਅਟਕ ਕੇ ਪਾਉਂਗਾ ਸਾਰਿਆਂ ਨੂੰ। ਇਹਦੇ ਵਿੱਚ ਪਾ ਕੇ ਟੈਰਾਮਾਈਸਿਨ ਦਾ ਕੈਪਸੂਲ ਉੱਪਰ ਵਾਲੇ ਕਬੂਤਰਾਂ ਨੂੰ ਜ਼ਿਆਦਾ ਪਾਉਣਾ, ਉਹ ਜ਼ਰੂਰੀ ਆ। ਇਹਨਾਂ ਨੂੰ ਤਾਂ ਨਾ ਹੋਇਆ ਤੇ ਮੈਂ ਘੋਲ ਕੇ ਪੰਜ ਪੰਜ ਐਮ ਐਲ ਸਾਰਿਆਂ ਨੂੰ ਪਾਣੀ ਦੇ ਦੇਣਾ ਉੱਦਾਂ। ਮਿੰਟ ਲੱਗਣੇ ਮੈਨੂੰ ਅੱਧਾ ਘੰਟਾ, ਉਹ ਕਰ ਦਾਂਗੇ, ਕੋਈ ਚੱਕਰ ਨਹੀਂ ਹਨਾ। ਤੇ ਤੋਤਾ ਵੀ ਦੇ ਦੇਣਾ ਆਪਾਂ, ਸਰਵ ਆ ਮੁੰਡਾ ਅੱਜ ਆਇਆ ਸੀ ਤੇ ਮੈਂ ਘਰੇ ਹੈ ਨਹੀਂ ਸੀ, ਸ਼ਹਿਰ ਗਿਆ ਸੀ ਮਾੜਾ ਜਿਹਾ, ਤੇ ਉਹ ਮਗਰੋਂ ਵਿਚਾਰਾ ਹੋ ਕੇ ਤੋਂ ਉਡੀਕ ਕੇ ਚਲ ਗਿਆ ਹਨਾ, ਮੈਂ ਮਿਲ ਵੀ ਨਹੀਂ ਹੋਇਆ ਉਹਨੂੰ। ਲੋ ਬਾਬੇ, ਆਪਣੀ ਇੱਕ ਕਬੂਤਰੀ ਬਾਹਰ ਸੀਗੀ, ਆਹ ਤੁਰੀ ਫਿਰਦੀ ਆ, ਤੇ ਇਹਨੂੰ ਫੜਦੇ ਆ। ਤੇ ਮਾਹੌਲ ਚਾਲ ਜਿਹਾ ਇਦਾਂ ਦਾ ਹੀ ਆ, ਕਿਉਂਕਿ ਮੋ ਮੀਂਹ ਮੂੰਹ ਬਹੁਤ ਪੈਂਦਾ, ਵੀਡੀਓ ਬਾਹਲੀਆਂ ਬਣਾਈਆਂ ਨਹੀਂ ਜਾਂਦੀਆਂ। ਤੇ ਕੋਈ ਨਹੀਂ, ਅੱਜ ਨੁਕਤੇ ਤੇ ਕੋਈ ਨਾ ਕੋਈ ਗੱਲ ਕਰ ਲੈਂਦੇ ਆ ਹਨਾ। ਹੁਣ ਵੀ ਧੁੱਪ ਚੜੀ ਆ ਮੱਠੀ ਮੱਠੀ ਜੀ, ਤੇ ਆਹ ਪਰਛਾਵੇਂ ਤੋਂ ਦੀਦੇ ਹੀ ਹੋਣਾ ਆ। ਇਹ ਚੜੇ ਤੇ ਫਿਰ ਬਾਈਆਂ ਬੂਈਆਂ ਛੱਡਾਂਗੇ, ਪਰ ਮੌਸਮ ਹੁਣ ਵਧੀਆ ਸਾਫ਼ ਹੋ ਗਿਆ ਐਨ ਚੰਗੀ ਤਰ੍ਹਾਂ, ਤੇ ਹੋ ਸਕਦਾ ਵੀ ਨਾ ਹੀ ਪਵੇ ਹੁਣ। ਤੇ ਜੇ ਨਾ ਮੀਂਹ ਪਿਆ ਤਾਂ ਫਿਰ Kabootar ਕੱਲ੍ਹ ਤੋਂ ਕੱਢਿਆਂਗੇ। ਅੱਜ ਵੀ ਮੀਂਹ ਸਵੇਰ ਦਾ ਪੈਂਦਾ ਰਿਹਾ, ਮਤਲਬ ਕਾਫੀ ਘੱਟੋ ਘੱਟ ਨਹੀਂ ਰਾਤ ਵੀ ਪੈਂਦਾ ਰਿਹਾ ਤੇ ਸਵੇਰੇ ਵੀ ਮੇਰੇ ਹਿਸਾਬ ਨਾਲ ਅੱਠ ਅੱਠ ਸਾਢੇ ਅੱਠ ਵਜੇ ਤੱਕ ਪੈਂਦਾ ਰਿਹਾ। ਉਸ ਤੋਂ ਬਾਅਦ ਫੇਰ ਪੈਣਾ ਸ਼ੁਰੂ ਹੋ ਗਿਆ ਘੰਟਾ ਕੁ ਰੁਕ ਕੇ। ਤੇ ਨਿਆਣੇ ਹੀ ਬਸ ਸਕੂਲ ਗਏ, ਅੱਜ ਸਕੂਲ ਚੱਲਿਆ ਕੰਮ ਤਾਂ ਭਤੀਜੇ ਨੇ ਜਾਣਾ ਹੁੰਦਾ, ਉਹਨੂੰ ਛੱਡ ਕੇ ਆਇਆ ਇੱਥੋਂ। ਪਹਿਲਾਂ ਕੱਪੜੇ ਲਾਹ ਤੇ ਕਿ ਮੀਂਹ ਬਹੁਤ ਆਉਂਦਾ ਵੀ ਹੁਣ ਬੱਸ ਆਉਣੀ ਨਹੀਂ, ਬੱਸ ਆ ਗਈ ਪੰਦਰਾਂ ਮਿੰਟਾਂ ਵੀਹਾਂ ਬਾਅਦ। ਤੇ ਫਿਰ ਬਾਅਦ 'ਚੋਂ ਗੱਡੀ 'ਚ ਉਹਨੂੰ ਨਾਲ ਦੇ ਪਿੰਡ ਛੱਡ ਕੇ ਆਇਆ, ਬੱਸੇ ਚੜਾ ਕੇ ਆਇਆ, ਕੋਈ ਬੱਸ ਨੂੰ ਅੱਧਾ ਘੰਟਾ ਤੇ ਇਹੀ ਖਰਾਬ ਹੋ ਜਾਂਦਾ ਬੱਚਿਆਂ ਦਾ। ਤੇ ਇਹਨੂੰ ਫੜੀਏ ਜਰਾ, ਆਹ ਫਿਰਦੀ ਬਾਹਰ।